ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਚੜ੍ਹਦੀ ਕਲਾ ਜੀ, ਵਧੀਆ ਚਾਹੀਦੇ ਆ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ। ਹਾਂ ਹਾਂ, ਡਰਦੀ ਆ ਥੋੜੀ ਨਾ ਕੈਮਰੇ ਤੋਂ।
ਡਰਦੀ ਆ ਕੈਮਰੇ ਤੋਂ, ਚੱਲ ਕੋਈ ਨਹੀਂ।
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਹੋਰ ਕਾਇਮ ਸਿੱਧਾ ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, ਸੁਰ ਸਿੰਘ ਦੇ ਲਾਗੇ ਆਪਣਾ ਪਿੰਡ ਪੈਂਦਾ।
ਹੂੰ ਹੂੰ ਮੋਬਾਈਲ ਨੰਬਰ।
ਜਦੋਂ ਕੋਈ ਭੈਣ ਭਰਾ ਫੋਨ ਕਰਦਾ, ਮੁੜ ਕੇ ਪੁੱਛੀ ਜਾਂਦਾ ਏ।
ਹਾਂ
ਸੁਰ ਸਿੰਘ ਦੇ ਬਾਬਿਆਂ ਦੀ ਨਗਰੀ ਲਾਗੇ ਪਿੰਡ ਪੈਂਦਾ ਆਪਣਾ ਮਾਣੇ ਮੱਲੀਆਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ?
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਦੋ ਹੀ ਪਸ਼ੂ ਆ, ਦੋਵੇਂ ਡਾਢੇ।
ਹਾਂਜੀ, ਦੋ ਹੀ ਆ ਜੀ ਦੋਵੇਂ। ਮੈਂ ਨਾ ਐ ਕਾਹਨੂੰ ਗੱਲਾਂ ਹੈਗੇ, ਇਹ ਤੇ ਮੇਲਾ ਲੁੱਟਣ ਵਾਲਾ ਕੰਮ ਹੀ ਬਣਨਾ ਹੈ।
ਕਿਆ ਬਾਤ ਯਾਰ, ਆ ਕੀ ਆ ਜਗਾੜ ਜਿਹਾ ਕੀ ਲਾਈ ਫਿਰਦੀ ਆ?
ਇਹ ਜਗਾੜ ਜਾ ਵੇਖ ਲੋ ਕੀ ਲਾਈ ਫਿਰਦੀ, ਦੁੱਧ ਹੀ ਬੜਾ, ਦੁੱਧ ਹੀ ਬੜਾ ਝੋਟੀ ਥੱਲੇ ਤੇ।
ਐ ਨੂੰ ਲਾਇਓ ਮਾੜੀ ਜੀ। ਵਾਹ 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 ਯਾਰ, ਇਹ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, ਗੇਠ ਇੱਕ ਹੀ ਬਾਹਰ ਨੂੰ ਆਈ ਫਿਰਦੀ ਹੈ ਨਾ।
ਹਾਂਜੀ ਹਾਂਜੀ। ਗੇਟ ਭਾਵੇਂ ਮੈਂ ਨਾ ਪੈਰ ਰੱਖ ਕੇ ਉੱਤੇ ਚੜ ਜਾਊ ਮਗਰੋਂ।
ਵਾਹ ਓਕੇ ਯਾਰ, ਗੇਠ ਇੱਕ ਨੂੰ ਪਛਾਣ ਨੂੰ ਆ ਗਈ ਆ, ਟੂਰ ਨੂੰ ਬਹਾਨਾ ਲੱਗਾ ਇਹਦੇ ਉੱਤੇ ਤੇ ਫਿਰ ਰੱਬ ਦਾ ਨਾਂ ਹੀ ਹੈ ਨਾ।
ਹਾਂਜੀ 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 ਹਾਂਜੀ।
ਬਾਈ ਮੌਕੇ ਦਾ ਦੁੱਧ ਕਿੰਨਾ ਹੋਊਗਾ?
ਉਹ ਤਰ੍ਹਾਂ ਮੌਕੇ ਦਾ ਦੁੱਧ ਦਸ ਕਿਲੋ ਹੀ ਕਹਿਣਾ ਹੈ ਆਪਾਂ, ਬਾਰਾਂ ਨਹੀਂ ਕਹਿਣਾ, ਗਿਆਰਾਂ ਨਹੀਂ ਕਹਿਣਾ, ਦਸ ਕਿਲੋ ਕਹਿਣਾ, ਨਿਕਲੇ ਭਾਵੇਂ ਗਿਆਰਾਂ ਬਾਰਾਂ ਹੀ, ਕਹਿਣਾ ਦਸ ਕਿਲੋ ਆ।
ਅੱਛਾ ਅੱਛਾ, ਕੰਡੇ ਵਾਲੇ ਮੈਂ ਨਾ।
ਜਦੋਂ ਆਪਾਂ ਉੱਥੇ ਇਕੱਠੇ ਹੋਏ, ਫਿਰ ਕੀ ਫਾਇਦਾ ਇਕੱਠੇ ਹੋਣ ਦਾ ਜੇ ਆਪਾਂ ਮਾੜੇ ਦੁੱਧ ਹੀ ਘੱਟ ਨਿਕਲੇ?
ਹਾਂ, ਜੇ ਠੱਗੀਆਂ ਠੋਰੀਆਂ ਉਹ ਚਲਾਈ ਗਏ।
ਠੀਕ ਗੱਲ ਭਾਈ। ਹਾਂ, ਉਹ ਆਪਾਂ ਕੰਮ ਨਹੀਂ ਕਰਨਾ।
ਹਾਂ
ਜੇ ਕਿਸੇ ਨੂੰ ਵੀਰ ਨੂੰ ਇਹ ਚੱਕਰ ਆ, ਉਹ ਤਕਾਲਾਂ ਨੂੰ ਵੀ ਚੋਵੇ, ਸਵੇਰੇ ਵੀ ਚੋਵੇ, ਆਪਣੀ ਤਸੱਲੀ ਕਰਕੇ ਖੜੇ।
ਹਾਂ,
ਜਿਹੜੀ ਗੱਲ ਆ ਕਰ, ਜੇ ਕੋਈ ਦੂਰ ਆ, ਆਨਲਾਈਨ ਚਲਾ ਪਾ ਦਾਂਗੇ।
ਪਰ ਇੱਕ ਗੱਲ ਆ, ਮੈਂ ਕਿਤੇ ਮਾਲਵੇ ਬੈਲਟ ਚੋਂ ਆਈ ਹੋਊਗੀ ਹਨਾ, ਅੱਖ ਨੂੰ ਆਖੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਉਧਰ ਦੀ ਝੋਟੀ ਆ ਭਾਈ ਇਹ। ਹਾਂਜੀ, ਹਾਂ,
ਜੈਡ ਬਲੈਕ ਹੈ ਤੇ ਸਿੰਗੀ ਸੁੰਗੀ ਬੜੀ ਸੋਹਣੀ ਆ, ਹੋਊ ਵੀ ਝੋਟੀ ਦੂਜਾ ਸੂਆ ਹੀ ਹੋਊ ਲੱਗਦੀ ਜੀ।
ਹਾਂਜੀ ਹਾਂਜੀ। ਤੇ ਬਾਕੀ ਭਾਜੀ ਇਹਦਾ ਬੱਚਾ ਨਹੀਂ ਹੈਗਾ ਕਰਕੇ ਮੁੱਲ ਆਪਾਂ ਕਰ ਦੇਣਾ ਇਹਦਾ ਅੱਧਾ।
ਅੱਛਾ,
ਜੇ ਡੇਢ ਲੱਖ ਦੀ ਆ ਤੇ ਮੁੱਲ ਆਪਾਂ ਅੱਧੀ ਕਰ ਦੇਣਾ, ਅੱਧੀ ਕਰ ਦੇਣਾ।
ਆਦੀ।
ਤੇ
ਅੱਛਾ, ਬੱਚਾ ਸਪੈਰ ਹੋ ਗਿਆ।
ਬੱਚਾ ਹਾਂਜੀ ਮਹੀਨਾ ਹੋ ਗਿਆ ਸੂਈ ਨੂੰ, ਮਿਲਦੀ ਥਾਪੀ ਤੇ ਪਹਾੜੇ ਤੇ।
ਤੇ ਮਿਲਦੀ ਕਿੱਦਾਂ? ਓਕੇ ਜੀ, ਖੋਲ ਦਈਏ, ਤੋਰਾ ਚੈੱਕ ਕਰਵਾ ਦਈਏ।
ਹਾਂਜੀ,
ਐਨੂੰ ਕਰਦੇ ਤਾਂ ਨੂੰ ਜੀ ਵੇਖ ਲਓ ਜੀ, ਸਿੰਗ ਮੂੰਹ ਦੀ ਬਣਤਰ ਤੇ ਸੋਹਣੀ ਸੱਜਣੋ।
ਤਾਂ ਨੂੰ ਕਰਦੇ
ਬਾਕੀ ਅੰਦਾਜ਼ਾ ਲਾਇਓ, ਜੁਗਾੜ ਜਗੂੜ ਜਿਹਾ ਬੜਾ ਸੋਹਣਾ ਲਾਈ ਫਿਰਦੀ, ਕਰਮ ਵਾਲੀ ਜੀਂਦੀ ਰਵੇ।
ਲੰਮੇ ਬੱਚਾ ਖਿੱਚੀ।
ਲਓ ਜੀ, ਨਹੀਂ ਚੰਗੀ ਖਰੀ ਝੋਟੀ। ਲਓ ਜੀ, ਜੁਗਾੜ ਵੱਲ ਤੇ ਦੇਖ ਕੇ ਚਿੱਤ ਕਰਦਾ ਕਿ ਦੁਬਾਰਾ ਦੁਬਾਰਾ ਘੁਮਾਈ ਜਾਈਏ, ਪਰ ਇਹ ਨਹੀਂ ਆਗਿਆ ਨਹੀਂ ਘੁਮਾਉਣ ਦੀ ਕਿ ਟਾਈਮ ਸਮਾਂ ਓਨਾ ਕੁ ਹੁੰਦਾ, ਹੋਰ ਵੀ ਤੁਹਾਨੂੰ ਪਤਾ ਹੈ ਕਈ ਬੰਨੇ ਆਉਣਾ ਜਾਣਾ ਹੁੰਦਾ।
ਬਾਕੀ ਭਾਜੀ ਇਹ ਪਹਿਲੇ ਫੋਨ ਪਹਿਲੇ ਫੋਨ ਵਾਲੇ ਲੈ ਲੈਣੀ ਝੋਟੀ।
ਲੈ ਲੈਣੀ ਹੈ ਜੀ, ਲੈ ਲੈਣੀ ਹੈ ਬਿਲਕੁਲ ਜੁਗਾੜ ਦੇ ਹਿਸਾਬ ਨਾਲ।
ਹਾਂਜੀ, ਜਿੰਨੀ ਸਾਫ ਸੁਥਰੀ ਆ। ਬਾਕੀ ਦੋ ਕਿਲੋ ਗਾੜ ਹੋਊਗੀ, ਦੋ ਕਿਲੋ ਅਗਲੇ ਥਣਾਂ 'ਚ ਦੁੱਧ ਹੋਊਗਾ।
ਅੱਛਾ
ਜੇ ਪਛਾੜ ਵੀ ਬੜੀ ਜ਼ਿਆਦੀ, ਗਾੜ ਬਹੁਤੀ ਜ਼ਿਆਦੀ।
ਅੱਛਾ,
ਤੇ ਬਾਕੀ ਰੂੰ ਵਰਗੀ ਪੋਲੀ, ਪਹਾੜੇ ਤੇ ਜਿੱਦਾਂ ਮਰਜ਼ੀ ਚੋ।
ਹਾਂ Okay okay.
ਹਾਂਜੀ,
ਵਾਕਈ ਆ ਚੀਜ਼ ਚੰਗੀ ਹੈ।
ਬਾਕੀ ਪਤਲੀ ਬਹੁਤੀ ਚਮੜੀ ਹੈ, ਬਹੁਤੀ ਜ਼ਿਆਦਾ ਪਤਲੀ ਆ।
ਵਾਕਈ ਵਾਕਈ। ਹੂੰ
ਇਹਨੇ ਨਾ ਵੀਰ ਨੇ ਸਾਂਭੀ ਨਹੀਂ ਝੋਟੀ।
ਹੂੰ
ਬਾਕੀ ਝੋਟੀ ਦੂਜਾ ਮਾਰਾ ਕੋਈ ਸ਼ੱਕ ਨਹੀਂ ਹੈਗਾ।
ਹਾਂ ਬਾਈ, ਰੇਟ ਕੀ ਕਰ ਦਈਏ ਹੁਣ ਰੇਟ?
ਸਿੰਘ ਮੂੰਹ ਤੋਂ। ਰੇਟ ਹੁਣ ਲੈਣ ਦੇਣ ਵਾਲਾ ਹੀ ਕਰੀਏ ਐਵੇਂ।
ਬਿਲਕੁਲ ਫਿਕਸ ਇੱਕੋ ਹੀ ਕਰਦੇ।
ਸੱਤਰ ਹਜ਼ਾਰ ਦੀ ਦੇ ਦਈਏ।
ਜਾਇਜ਼ ਜਾਇਜ਼।
ਹੈਂ, ਤੁਹਾਡੇ ਕਹਿਣੇ ਤੇ ਕਹਿ ਦੇਣਾ ਫਿਰ।
ਦੋ ਛੱਡ ਦਈਏ, ਤਿੰਨ ਛੱਡ ਦਈਏ?
ਚਲੋ ਤਿੰਨ ਹਜ਼ਾਰ ਘੱਟ ਕਰ ਦਾਂਗੇ। ਬਾਕੀ ਵੀਰ ਮੇਰਾ ਹੁਣ ਸਤਾਵੇ ਨਾ ਕੋਈ।
ਸਤਾਹਠ। ਨਹੀਂ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਨਹੀਂ, ਜਾਇਜ਼, ਗਲਤ ਨੂੰ ਗਲਤ ਆਖਣਾ ਚਾਹੀਦਾ ਏ। ਦਸ ਕਿਲੋ ਤਾਂ ਸੱਜਰ ਨੇ ਦੇਣਾ, ਤੋਕੜ ਨੇ ਦੁੱਧ ਦੇਣਾ ਨਹੀਂ।
ਤੋਕੜ ਨੇ ਥੋੜਾ ਦੇਣਾ ਹੈ, ਸੱਜਰ ਨੇ ਦਸ ਕਿਲੋ ਦੇਣਾ ਹੈ।
ਬਾਕੀ ਜਗਾੜ ਜਗੂੜ ਚੰਗਾ, ਉਹ ਵੀ ਦਸ ਕਿਲੋ ਆਪਣੇ ਉਂਝ ਬਾਰਾਂ ਏ।
ਹਾਂਜੀ, ਦਾ ਉਹ ਤਾਂ ਝੱਗ ਵਾਲਾ ਬਾਰਾਂ ਹੈ, ਪਰ ਲੀਟਰ ਦਾ ਦਸ ਕਿਲੋ ਆ।
ਹਾਂ ਹਾਂ, ਨਹੀਂ ਸਹੀ ਗੱਲ, ਜਿਹੜੀ ਅਸੀਂ ਗੱਲਾਂ ਕਰਾਂਗੇ ਇਹ ਨਹੀਂ ਸੱਜਣੋ ਤੁਸੀਂ ਦਸ ਦਾ ਗਿਣੋ ਅੱਠ ਕਿਲੋ ਹੀ ਨਿਕਲੂਗਾ, ਇਹ ਕੰਮ ਨਹੀਂ।
ਲੀਟਰ ਮਾਰ ਕੇ ਖੜੇ ਕੰਡਾ ਆਪਣਾ ਲਿਆਵੇ।
ਇਹਨਾਂ ਗੱਲਾਂ ਕਰਕੇ ਤੁਸੀਂ
ਜੇ ਲੀਟਰ ਜੇ ਲੀਟਰ ਜੇ ਨੌ ਕਿਲੋ ਨਿਕਲ ਜੂਗਾ, ਹਜ਼ਾਰ ਰੁਪਈਆ ਸੌਦੇ ਤੋਂ ਛੱਡਿਆ ਜਾਊਗਾ।
ਹਾਂ
ਜੇ ਦੁੱਧ ਘਟ ਜੂਗਾ, ਜੇ ਅੱਠ ਨਿਕਲ ਜੂਗਾ ਤੇ ਦੋ ਹਜ਼ਾਰ ਛੱਡਿਆ ਜਾਊਗਾ।
ਹਾਂ
ਮੌਕੇ ਤੇ ਦੁੱਧ ਜੇ ਅੱਠ ਕਿਲੋ ਨਿਕਲਦਾ ਨਾ, ਜਿੰਨੇ ਦੀ ਆਪਣੀ ਸਾਈ ਹੁੰਦੀ ਆ, ਆਪਾਂ ਦੋ ਹਜ਼ਾਰ ਰੁਪਈਆ ਛੱਡਾਂਗੇ। ਤੇ ਜੇ ਜੇ ਗਿਆਰਾਂ ਨਿਕਲ ਆਇਆ ਤੇ ਫਿਰ ਹਜ਼ਾਰ ਲਾਂਗੇ।
ਸਹੀ ਗੱਲ, ਲੈਣਾ ਪੈਣੂ।
ਹਾਂਜੀ, ਇੰਨੀਆਂ ਸ਼ਰਤਾਂ ਦਾਂਗੇ।
ਅਜੇ ਵੱਧ ਨਿਕਲ ਵੱਧ ਹਜ਼ਾਰ ਲਵਾਂਗੇ।
ਹਾਂ, ਬਸ ਜਿਹੜੀ ਗੱਲ ਆਪਾਂ ਕਰਨ ਡਏ ਆ।
ਤੇ ਵੈੜ ਖੁੱਲ ਗਈ, ਇਹ ਸੂਆ ਦੂਜਾ ਤੀਜਾ?
ਹਾਂਜੀ, ਦੂਜਾ ਸੂਆ, ਇਹਨੂੰ ਅੱਜ ਤੀਜਾ ਦਿਨ ਹੋ ਗਿਆ ਭਾਈ ਸੂਈ ਨੂੰ।
ਠੀਕ ਆ। ਇਹ
ਤੇ ਬੋਲਾ ਕੋਈ ਹੋਵੇ ਦੇ ਥੱਲੇ ਕੋਈ ਬਾਰਾਂ ਤੇਰਾਂ ਕਿਲੋ।
ਹੂੰ ਬੱਚਾ ਤੇ ਵੱਛੀ?
ਬੱਚਾ ਜੀ ਬੱਚਾ।
ਬੱਚਾ ਆ ਗਿਆ ਹਨਾ।
ਹਾਂਜੀ ਹਾਂਜੀ।
ਚਲੋ ਖੋਲ ਦਈਏ, ਵੈੜ ਵੀ ਚੰਗੀ ਆ, ਕ੍ਰੋਸ ਆ ਗਿਆ। ਪੰਦਰਾਂ ਸੋਲਾਂ ਤੋਂ ਮਰਦੀ ਨਹੀਂ।
ਬਾਕੀ ਗਰਮੀ ਵਾਲੀ ਨਹੀਂ,
ਬਾਕੀ ਆਪਣੇ ਸਾਰੇ ਸੂਝਵਾਨ, ਆਪਣਾ ਅੰਦਾਜ਼ਾ ਵੀ ਲਾਇਓ।
ਚਵਾਈ ਬੜੀ ਜ਼ਿਆਦੀ ਡਾਢੀ ਲੱਗੀ ਆ।
ਅੱਛਾ, ਨਹੀਂ ਪਸ਼ੂ ਦੋਵੇਂ ਤੇਰੇ ਡਾਢੇ ਯਾਰ ਕੀ ਹਨਾ।
ਚਵਾਈ ਦਾ ਕੋਈ ਵੀ ਨਾ। ਹਾਂਜੀ ਹਾਂਜੀ। ਮੁੱਲ ਵੀ ਬੜਾ ਜਾਇਜ਼ ਕਰਨਾ ਹੈ, ਕੋਈ ਪੈਂਹਠ ਸੱਤਰ ਨਹੀਂ ਕਰਨਾ, ਦੇਣ ਲੈਣ ਵਾਲਾ ਮੁੱਲ ਕਰਨਾ ਜਿਹੜਾ ਮਾਲ ਵੇਚੇ।
ਹੂੰ ਅੱਛਾ, ਧਿਆਨ ਨਹੀਂ, ਮਾਲ ਤੇ ਵੇਖ ਗਿਆ ਤੇ ਇਹ ਤੇ ਵੇਖ ਗਿਆ ਮਾਲ ਤੇ।
ਹਾਂਜੀ ਹਾਂਜੀ।
ਲੋ ਜੀ,
ਬਾਕੀ ਆਪਾਂ ਚਵਾਈ ਕਰਾ ਕੇ ਵਿਖਾ ਦੇਣੀ ਵਿੱਚ।
ਲੋ।
ਧਿਆਨ ਨਾਲ ਕਰ ਲੈਣੇ, ਥੋੜਾ ਕਰਨਾ ਕੋਈ ਗੱਲ ਆ।
ਤੇ ਇਹਦੀ ਕੀਮਤ ਬਾਈ ਜੀ
ਪੰਜਾਹ ਹਜ਼ਾਰ ਦੀ ਦੇ ਦਾਂਗੇ। ਹਾਂ ਨਹੀਂ।
ਛਪੰਜਾ ਦੀ ਤੇ ਪਚਵੰਜਾ ਦੀ?
ਹਾਂਜੀ ਹਾਂਜੀ। ਚਲੋ ਪਚਵੰਜਾ ਦੀ ਦੇ ਦਾਂਗੇ। ਬਾਕੀ ਮੁੱਲ ਹੀ ਆਪਾਂ ਉਹ ਕੀਤੇ ਆ ਜਿਹੜੇ ਲੈ ਲੈਣੇ ਆ।
ਜੈਸ ਨੋ ਹੀ ਆ। ਹਾਂ,
ਇਹ ਨਹੀਂ ਵੀ ਮੁੱਲ ਮੰਗੀ ਕੋ ਜਾਓ ਪੈਂਹਠ ਮੰਗ ਕੇ ਮੁੜ ਕੇ ਹਜ਼ਾਰ ਹਜ਼ਾਰ ਘਟੀਓ, ਉਹ ਕੋਈ ਫਾਇਦਾ ਨਹੀਂ ਹੈਗਾ।
ਨਹੀਂ ਠੀਕ ਹੈ, ਗਾਂ ਨੂੰ ਲਾ ਦਿਓ ਮੜਿਆ। ਹਾਂ, ਲਓ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।